ਪਹਿਰਾ ਦੇਵਾਂਗੇ ਠੋਕ ਕੇ, ਪਹਿਰਾ ਦੇਵਾਂਗੇ ਠੋਕ ਕੇ।
ਡਾਕਟਰ ਅੰਬੇਦਕਰ ਵਾਲਮੀਕੀ ਨੌਜਵਾਨ ਸਭਾ ਵੱਲੋਂ ਬਾਬਾ ਸਾਹਿਬ ਦੀ ਜਯੰਤੀ ਤੇ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿਸ਼ੇਸ਼ ਤੌਰ ਤੇ ਵਿਧਾਇਕਾ ਨੀਨਾ ਮਿੱਤਲ ਨੇ ਸ਼ਿਰਕਤ ਕੀਤੀ।
ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਇਸ ਮੌਕੇ ਤੇ ਭਾਜਪਾ ਇਲਾਕਾ ਪ੍ਰਭਾਰੀ ਜਗਦੀਸ਼ ਜੱਗਾ ਨੇ ਵੀ ਡਾਕਟਰ ਅੰਬੇਦਕਰ ਚੌਕ ਤੇ ਪਹੁੰਚ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਫੁੱਲ ਅਰਪਣ ਕੀਤੇ ਅਤੇ ਲੋਕਾਂ ਨੂੰ ਵਧਾਈ ਦਿੱਤੀ। ਸਾਥੀਆਂ ਦੇ ਨਾਲ ਬਾਬਾ ਅੰਬੇਦਕਰ ਸਾਹਿਬ ਦਾ ਆਸ਼ੀਰਵਾਦ ਲੈਣ ਪਹੁੰਚੇ ਜਗਦੀਸ਼ ਜੱਗਾ ਨੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਸਾਰਿਆਂ ਨੂੰ ਬਾਬਾ ਅੰਬੇਦਕਰ ਜੀ ਦੇ ਜਨਮ ਦਿਨ ਦੀ ਵਧਾਈ ਦਿੱਤੀ।
ਸਾਹਿਬ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਂ ਬੜੀ ਖੁਸ਼ੀ ਨਾਲ ਕਹੂੰਗੀ ਕਿ ਬਾਬਾ ਸਾਹਿਬ ਨੇ ਹੀ ਸਾਨੂੰ ਜੀਣਾ ਸਿਖਾਇਆ। ਬਾਬਾ ਸਾਹਿਬ ਨੇ ਸੰਵਿਧਾਨ ਦੀ ਰਚਨਾ ਕਰਕੇ ਸਾਨੂੰ ਸਾਡੇ ਹੱਕਾਂ ਦੇ ਵਿਰੁੱਧ ਲੜਨਾ ਸਿਖਾਇਆ ਤੇ ਸਾਨੂੰ ਸਾਡੇ ਹੱਕਾਂ ਬਾਰੇ ਦੱਸਿਆ। ਤਾਂ ਬਾਬਾ ਸਾਹਿਬ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਨਮਨ ਕਰਦੀ ਹਾਂ ਔਰ ਸਾਰੇ ਸਮਾਜ ਨੂੰ ਵੀ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਔਰ ਸਾਡੇ ਪ੍ਰਧਾਨ ਹੰਸਰਾਜ ਜੀ ਨੂੰ ਵੀ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਅੱਜ ਸਾਨੂੰ ਇੱਥੇ ਬੁਲਾਇਆ ਤੇ ਸਾਰੇ ਸਮਾਜ ਨੂੰ ਮਿਲਣ ਦਾ ਮੌਕਾ ਮਿਲਿਆ। ਕੁਝ ਮੰਗਾਂ ਹੰਸਰਾਜ ਨੇ ਦਿੱਤੀਆਂ ਨੇ, ਉਹ ਅਸੀਂ ਜ਼ਰੂਰ ਪੂਰੀਆਂ ਕਰਾਂਗੇ। ਔਰ ਮੈਂ ਇਹ ਕਹੂੰਗੀ ਕਿ ਬਾਬਾ ਸਾਹਿਬ ਦਾ ਦਾ ਨਿਸ਼ਾਨੀ ਲੈ ਕੇ, ਅਸੀਂ ਝਾੜੂ ਦੀ ਨਿਸ਼ਾਨੀ ਲੈ ਕੇ, ਬਾਬਾ ਸਾਹਿਬ ਦਾ ਆਸ਼ੀਰਵਾਦ ਲੈ ਕੇ ਹੀ ਪਾਰਟੀ ਬਣਾਈ ਸੀ ਔਰ ਇਹ ਪਾਰਟੀ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਨੁਸਾਰ ਹੀ ਚੱਲਦੀ ਹੈ ਔਰ ਅੱਗੇ ਚੱਲਦੀ ਰਹੂਗੀ। ਸਾਡਾ ਇੱਕੋ ਹੀ ਮਕਸਦ ਹੈ, ਸਮਾਜ ਦਾ ਭਲਾ ਕਰਨਾ, ਤੇ ਉਹ ਅਸੀਂ ਕਰਦੇ ਹਾਂ।
ਮੈਡਮ, ਇੱਕ ਲਾਇਬ੍ਰੇਰੀ ਬਾਰੇ ਵੀ ਤੁਸੀਂ ਕੁਝ ਅਨਾਉਂਸ ਕੀਤਾ, ਉਸ ਬਾਰੇ?
ਹਾਂ, ਬਹੁਤ ਜਲਦੀ ਇੱਥੇ ਰਾਜਪੁਰਾ ਵਿੱਚ ਬਾਬਾ ਅ, ਸਾਹਿਬ ਦੇ ਨਾਮ ਤੇ ਬਾਬਾ ਅੰਬੇਦਕਰ ਲਾਇਬ੍ਰੇਰੀ ਬਣ ਰਹੀ ਹੈ, ਜਿਹਦੇ ਵਿੱਚ ਸਾਡੇ ਬੱਚੇ, ਜਿਹੜੇ ਬੱਚੇ ਬਾਹਰ ਨਹੀਂ ਜਾ ਸਕਦੇ, ਕੋਈ ਆਈਏਐਸ, ਆਈਪੀਐਸ ਦੀ ਤਿਆਰੀ ਕਰਨੀ ਹੈ, ਉੱਦਾਂ ਦੀ ਵੀ ਸਾਰੀ ਫੈਸਿਲਿਟੀ ਇੱਥੇ ਦਿੱਤੀ ਜਾਊਗੀ। ਔਰ ਇੱਕ ਬਨਵਾੜੀ ਵਿੱਚ ਵੀ ਇੱਕ ਵੱਡਾ ਕਮਿਊਨਿਟੀ ਸੈਂਟਰ ਬਣ ਰਿਹਾ ਹੈ, ਕਿਉਂਕਿ ਇੱਥੋਂ ਦੇ ਲੋਕਾਂ ਦੀ ਬੜੀ ਡਿਮਾਂਡ ਸੀ ਕਿ ਜੇ ਅਸੀਂ ਕੋਈ ਫੰਕਸ਼ਨ ਕਰਨੇ ਹੈ, ਕਾਫੀ ਲੋਕ ਜਿਹੜੇ ਪੈਲੇਸ ਨਹੀਂ ਬੁੱਕ ਕਰਵਾ ਸਕਦੇ, ਵਧੀਆ ਐਸੀ ਏਸੀ ਕਮਿਊਨਿਟੀ ਸੈਂਟਰ ਹਾਲ ਬਣੂਗਾ ਤ- ਤਕਰੀਬਨ ਦੋ ਕਰੋੜ ਰੁਪਏ ਦੀ ਲਾਗਤ ਨਾਲ, ਉਹ ਵੀ ਅਸੀਂ ਕਮੇਟੀ ਚੋਂ ਮਨਜ਼ੂਰ ਕਰਵਾ ਚੁੱਕੇ ਹਾਂ।
ਅੱਜ ਦਾ ਪ੍ਰੋਗਰਾਮ ਜਿਹੜਾ ਸਾਡਾ ਪੂਰੇ ਸਮਾਜ ਦਾ ਜ਼ਿਲ੍ਹੇ ਪੱਧਰ ਤੋਂ ਅਸੀਂ ਰੱਖਿਆ ਸੀਗਾ ਡਾਕਟਰ ਅੰਬੇਦਕਰ ਵਾਲਮੀਕੀ ਨੌਜਵਾਨ ਸਭਾ ਵੱਲੋਂ, ਜਿਹੜਾ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ। ਸਾਡੇ ਨੀਨਾ ਮਿੱਤਲ ਜੀ ਦੇ ਵਿੱਚ ਦੋ ਤਿੰਨ ਸਾਲਾਂ ਤੋਂ ਪਹੁੰਚ ਰਹੇ ਹਾਂ, ਸਾਡਾ ਸਤਿਕਾਰ ਕਰ ਰਹੇ ਹਾਂ, ਸਾਡੇ ਸਮਾਜ ਦਾ ਸਤਿਕਾਰ ਕਰ ਰਹੇ ਹਾਂ। ਅਸੀਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਬਾਬਾ ਸਾਹਿਬ ਦਾ ਦਿਨ ਆ, ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿਆਂਗਾ ਤਾਂ ਕਿ ਜਿਹੜਾ ਇਹ ਦਿਨ ਸਾਰੇ ਖੁਸ਼ੀਆਂ ਨਾਲ ਮਨਾਵੇ ਔਰ ਨਸ਼ਿਆਂ ਤੋਂ ਦੂਰ ਰਹੇ। ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਸਾਨੂੰ, ਦੋ ਦਿਨ ਸਾਡੀਆਂ ਰਾਜਪੁਰੇ ਵਿੱਚ ਐਸੀਆਂ ਚੀਜ਼ਾਂ, ਲਾਇਬ੍ਰੇਰੀ ਜਿਹੜੀ ਬਾਬਾ ਸਾਹਿਬ ਦੇ ਨਾਮ ਤੇ ਬਣ, ਜਿਹੜੀ ਬਹੁਤ ਬੜੀ ਦੇਣ ਹੋਏਗੀ ਸਾਨੂੰ ਆਮ ਆਦਮੀ ਪਾਰਟੀ ਦੀ, ਤਾਂ ਕਿ ਜਿਵੇਂ ਕਿ ਉਰੇ ਬਾਲਮੀਕੀ ਭਵਨ ਬਣਿਆ ਹੋਇਆ, ਉਹਦੀ ਇੱਕ ਯਾਦ ਹੈ ਸਾਨੂੰ ਵੀ, ਇਹ ਵੀ ਇੱਕ ਸਮਾਜ ਨੂੰ ਇੱਕ ਇਹਨਾਂ ਦੀ ਦੇਣ ਹੋਏਗੀ ਆਮ ਆਦਮੀ ਪਾਰਟੀ ਦੀ, ਜਿਹੜਾ ਬਾਬਾ ਸਾਹਿਬ ਦੇ ਨਾਮ ਦੇ ਲਾਇਬ੍ਰੇਰੀ ਖੋਲ੍ਹ ਰਹੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਇਸ ਮੌਕੇ ਤੇ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਯੰਤੀ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਦੇਸ਼ ਵਾਸਤੇ ਉਹਨਾਂ ਨੇ ਅਹ, ਬਹੁਤ ਕੁਝ ਕੀਤਾ, ਪਰ ਉਹਨਾਂ ਨੇ ਜਿਹੜਾ ਸਮਾਜ ਵਾਸਤੇ ਅਹ, ਜਿਹੜਾ ਕ- ਕੰਮ ਕੀਤਾ, ਜਿਹੜੀ ਊਚ ਨੀਚ ਦੇ ਫਰਕ ਕਦਮ ਖਤਮ ਕੀਤਾ ਹੈ, ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਉਹ ਇੱਕ ਅਹ, ਪਰਮਾਤਮਾ ਦਾ ਰੂਪ ਸੀ ਜਿਹੜਾ ਇਹ ਇੱਥੇ ਇਹ ਉਹਨਾਂ ਨੇ ਜਨਮ ਲਿਆ। ਤੇ ਮੈਂ ਜਿਵੇਂ ਕਿ ਅ, ਅਮਰਜੀਤ ਜੀ ਨੇ ਵੀ ਦੱਸਿਆ ਵੀ ਸਾਰੇ ਕੁਝ ਦੱਸਿਆ, ਤੇ ਮੈਂ ਇੱਕ ਵਾਰੀ ਫੇਰ ਮੈਂ ਅ, ਉਹਨਾਂ ਦੀ ਜਯੰਤੀ ਤੇ ਲੱਖ ਲੱਖ ਵਧਾਈ ਦਿੰਦਾ।
ਮੈਂ ਮੈਂ ਜਸਪਾਲ ਸਿੰਘ ਗਗਰੌਲੀ, ਪ੍ਰ- ਅ, ਪ੍ਰਧਾਨ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ। ਮੈਂ ਆਪਣੇ ਸੰਵਿਧਾਨ ਦੇ ਰਚੇਤਾ ਸ੍ਰੀ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਂ ਆਸ ਕਰਦਾ ਵੀ ਜਿਹੜਾ ਉਹਨਾਂ ਨੇ ਸੰਵਿਧਾਨ ਸਾਡੇ ਦੇਸ਼ ਨੂੰ ਦਿੱਤਾ ਹੈ, ਇਹ ਉਹਨਾਂ ਦੀ ਦੇਣ ਬਹੁਤ ਵੱਡੀ ਦੇਣ ਹੈ। ਪਰ ਉਸੇ ਸੰਵਿਧਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਅੱਜ ਆਮ ਆਦਮੀ ਪਾਰਟੀ ਨੇ ਧੱਜੀਆਂ ਉਡਾ ਰੱਖੀਆਂ। ਇੱਕ ਲੀਕਰ ਘੁਟਾਲੇ 'ਚ ਪ੍ਰਧਾਨ ਜਿਹੜਾ ਉਹਨਾਂ ਦਾ ਕਨਵੀਨਰ ਹੈ, ਉਹ ਫਸਿਆ, ਅੰਦਰ ਬੈਠਾ ਹੈ। ਉਸੇ ਸੰਵਿਧਾਨ ਨੂੰ ਨਾ ਮੰਨਦੇ ਹੋਏ ਅੱਜ ਅਸਤੀਫਾ ਨਾ ਦੇਣ ਦੀ ਜਿੱਦ ਤੇ ਅੜਿਆ ਹੋਇਆ। ਮੇਰਾ ਖਿਆਲ ਹੈ ਵੀ ਮਤਲਬ ਉਹਨੂੰ ਸੰਵਿਧਾਨ ਦਾ ਬਹੁਤ ਸਤਿਕਾਰ ਕਰਨਾ ਚਾਹੀਦਾ ਤੇ ਸੰਵਿਧਾਨ ਦੇ ਸਤਿਕਾਰ ਨੂੰ ਕਰਦੇ ਹੋਏ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਉਸ ਨੂੰ ਜਿਹੜਾ ਉਹਦਾ ਨੂੰ ਛੱਡ ਕੇ ਪਰੇ ਹੋਣਾ ਚਾਹੀਦਾ। ਵੀ ਮੈਂ ਤਾਂ ਇਹੀ ਕਹਾਂਗਾ, ਮੈਂ ਫੇਰ ਸਾਰੇ ਦੇਸ਼ ਵਾਸੀਆਂ ਨੂੰ ਇਸ ਮਹਾਨ ਦਿਨ ਤੇ ਵਧਾਈ ਦਿੰਦਾ।
ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਤੋਂ ਜ਼ਿਲ੍ਹਾ ਪ੍ਰਧਾਨ ਐਸਸੀ ਮੋਰਚਾ ਤੇ ਸੈਂਟਰਲ ਵਾਲਮੀਕੀ ਸਭਾ ਇੰਡੀਆ ਤੋਂ ਯੂਥ ਪ੍ਰਧਾਨ ਪੰਜਾਬ ਹਾਂ ਜੀ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਮੌਕੇ ਉਹਨਾਂ ਨੂੰ ਜਿਹੜੇ ਚਰਨਾਂ ਦੇ ਵਿੱਚ ਜਿਹੜੇ ਫੁੱਲਾਂ ਉਹ ਅਰਪਣ ਕਰਨ ਆਏ ਸੀਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਬਦੌਲਤ ਸਾਡੇ ਦੇਸ਼ ਦਾ ਸੰਵਿਧਾਨ ਬਣਿਆ ਤੇ ਅੱਜ ਸਾਡਾ ਜਿਹੜਾ ਇੰਡੀਆ ਦੇਸ਼ ਆ ਉਹ ਚੱਲ ਰਿਹਾ। ਤੇ ਬਾਬਾ ਸਾਹਿਬ ਦੇ ਪੂਰਨੇ ਸੀਗੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।
ਤੇ ਅੱਜ ਅਸੀਂ ਸਮੁੱਚੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਜੋ ਬਾਬਾ ਸਾਹਿਬ ਦੇ ਪੂਰਨੇ ਸੀਗੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਸੰਗਠਿਤ ਰਹੋ ਅਤੇ ਆਪਣੇ ਸਮਾਜ ਲਈ ਅੱਗੇ ਵੱਧ ਕੇ ਕੰਮ ਕਰੋ। ਸੋ ਇੱਕ ਅੱਜ ਬਹੁਤ ਵੱਡਾ ਮਹੱਤਵ ਹੈ ਜੋ ਔਰਤਾਂ ਲਈ, ਜਿਨ੍ਹਾਂ ਨੇ ਬਾਬਾ ਸਾਹਿਬ ਬਾਬਾ ਸਾਹਿਬ ਨੇ ਜਿਨ੍ਹਾਂ ਨੂੰ ਬਰਾਬਰਤਾ ਦਾ ਜੋ ਅਧਿਕਾਰ ਸੀਗਾ ਉਹ ਦਿੱਤਾ ਸੀਗਾ। ਸੋ ਮੈਂ ਮਹਿਲਾਵਾਂ ਨੂੰ ਵੀ ਕਹਿੰਦਾ ਕਿ ਬਾਬਾ ਸਾਹਿਬ ਦੇ ਪੂਰਨਿਆਂ 'ਤੇ ਚੱਲਣ ਦੀ ਜਿਹੜੀ ਚੱਲ ਕੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਜੀ।